ਦੇ ਰਹੇ ਤੇ ਤਾਂ ਖਾਸ ਕਰਕੇ ਇੱਕ ਟੈਗ ਲੱਗ ਜਾਂਦਾ ਕੱਟੜਵਾਦੀਆਂ ਦੀ ਬੇਟੀ ਐ ਮੈਂ ਇੱਕ ਛੋਟੀ ਜੀ ਟੂਕ ਆਪ ਜੀ ਨਾਲ ਸਾਂਝੀ ਕਰਕੇ ਸਮਾਪਤੀ ਕਰਦੇ ਨੇ ਕਿ ਮੇਰੇ ਪਿਤਾ ਜੀ ਜਦੋਂ ਗੁਰਦਾਸਪੁਰ ਜੇਲ੍ਹ ਦੇ ਵਿੱਚ ਨਜ਼ਰ ਰਹਿਬੰਦ ਸੀਗੇ ਛੁੱਠੇ ਕੇਸ ਉਹਨਾਂ ਤੇ ਪਾਏ ਗਏ ਫੜ ਲਿਆ ਗ੍ਰਿਫਤਾਰ ਕਰ ਲਿਆ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਿਆਂ ਨੇ ਅਗਲੇ ਦਿਨ ਹੀ ਉਹਨਾਂ ਦੀ ਰਹਾਈ ਦੇ ਰੋਸ ਵਿੱਚੋਂ ਧਰਮ ਜੁੱਧ ਮੋਰਚੇ ਦਾ ਐਲਾਨ ਕਰ ਦਿੱਤਾ ਬਾਅਦ ਵਿੱਚ ਅਕਾਲੀਆਂ ਦੇ ਮੋਰਚੇ ਦੇ ਨਾਲ ਉਹ ਕਲੈਬੋਰੇਸ਼ਨ ਹੋਈ ਡਿਕਟੇਟਰ ਲਾਇਆ ਲੰਗੋਵਾਲ ਸਾਹਿਬ ਨੂੰ ਪਰ ਅਸਲ ਦੇ ਵਿੱਚ ਮਾਂ ਪ੍ਰਸੰਦੀ ਮਨਛਾ ਰਹਾ ਕਰਾਉਂਦੀ ਸੀ ਜਦੋਂ ਜੇਲ੍ਹ ਵਿੱਚ ਗਏ ਤਾਂ ਉੱਥੇ ਸਵੇਰੇ ਸ਼ਾਮ ਜਿਹੜਾ ਗੁਰੂ ਜਸ ਗਾਉਣਾ ਸੀ ਤਾਂ ਬੜਾ ਛੋਟਾ ਜਿਹਾ ਕਮਰਾ ਸੀ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਵਾਲਾ ਬਹੁਤ ਹੀ ਛੋਟਾ ਜਿਹਾ ਉਹ ਵੀ ਖਸਤਾ ਹਾਲਤ ਵਿੱਚ ਜਦੋਂ ਕਿਤੇ ਮੀਂਹ ਪੈਣਾ ਤਾਂ ਸਿੰਘਾਂ ਨੇ ਫੜੀ ਫਿਰਨੇ ਤੇ ਪਲਾਸਟਿਕ ਵੀ ਇਹਨੂੰ ਟਕিয়ে ਕਿਤੇ ਗੁਰੂ ਸਾਹਿਬ ਜੀ ਦੇ ਸਰੂਪ ਦੇ ਉੱਪਰ ਜਿਹੜਾ ਛਿੱਟੇ ਨਾ ਪੈ ਜਾਣ ਗੁਰਮਤਾ ਕੀਤਾ ਤਾਂ ਅੰਦਰ ਸਿੰਘਾਂ ਨੇ ਕਾਰ ਸੇਵਾ ਲਾ ਲਈ ਔਰ ਅਲੀ ਸ਼ਾਨ ਗੁਰੂ ਸਾਹਿਬ ਗੁਰੂ ਘਰ ਜਿਹੜਾ ਬਣ ਕੇ ਜੇਲ੍ਹ ਦੇ ਵਿੱਚ ਤਿਆਰ ਹੋ ਗਿਆ ਅੱਜ ਵੀ ਸ਼ਿਸ਼ੋਭਤ ਹੈ ਗੁਰਦਾਸਪੁਰ ਕਿਤੇ ਜਾਇਓ ਦਰਸ਼ਨ ਕਰਕੇ ਆਇਓ ਪ੍ਰਸ਼ਾਸਨ ਨੇ ਸਿਲ ਵੀ ਲਾਈ ਆ ਥੋੜੇ ਜਿ ਉਹਨਾਂ ਨੂੰ ਅੱਖਰ ਟੇਡੇ ਮੇਡੇ ਕਰਕੇ ਲਿਖਣੇ ਪਏ ਪਰ ਉਤੇ ਲਿਖਿਆ ਕਿ ਇੰਨੇ ਸਨ ਵਿੱਚ ਨਜ਼ਰਬੰਦ ਸਿੱਖ ਯੋਧਿਆਂ ਨੇ ਇਹਦੀ ਉਸਾਰੀ ਕੀਤੀ ਸੀ ਜਦੋਂ ਗੁਰਦੁਆਰਾ ਸਾਹਿਬ ਮੁਕੰਮਲ ਤਿਆਰ ਹੋ ਗਿਆ ਤਾਂ Hindu ਕੈਦੀ ਉਹ ਵੀ ਆ ਕੇ ਇਕੱਠੇ ਹੋ ਕੇ ਕਹਿੰਦੇ ਭਾਈ ਸਾਹਿਬ ਤੁਸੀਂ ਤਾਂ ਹੱਲਾ ਮਾਰ ਲਿਆ ਗੁਰੂ ਸਾਹਿਬ ਜੀ ਦਾ ਜਸ ਗਾਉਣ ਲਈ ਸਵੇਰੇ ਸ਼ਾਮ ਗੁਰੂ ਘਰ ਦੀ ਸਾਰੀ ਬੜੀ ਸੁੰਦਰ ਇਮਾਰਤ ਕਰ ਲਈ ਐ ਸਾਡੇ ਤੇ ਵੀ ਕਿਰਪਾ ਕਰ ਦਿਓ ਅਸੀਂ ਵੀ ਬਹਿ ਕੇ ਆਪਣੀ ਪੂਜਾ ਪਾਠ ਕਰ ਸਕੀਏ ਸਾਡੀ ਮੰਦਰ ਦੀ ਸਾਰੀ ਕਿਸ ਨੇ ਨਹੀਂ ਕਰਨੀ ਕਹਿਣ ਲੱਗੇ ਸਾਤਬਚਨ ਗੁਰਮਤਾ ਕਰਕੇ ਸਿੰਘਾਂ ਦੇ ਨਾਲ ਤੇ ਹੋਰ ਕਾਰ ਸੇਵਾ ਆਰੰਭ ਕਰਕੇ ਅਗਲੇ ਦਿਨ ਹੀ ਮੰਦਰ ਦਾ ਵੀ ਨਹੀਂ ਪੱਥਰ ਰੱਖ ਦਿੱਤਾ ਅੱਜ ਜਾ ਕੇ ਦੇਖੋ ਗੁਰਦਾਸਪੁਰ ਦੀ ਜੇਲ੍ਹ ਵਿੱਚ ਜਿੱਥੇ ਸੁੰਦਰ ਗੁਰਦੁਆਰਾ ਹੈ ਉੱਥੇ ਮੰਦਰ ਵੀ ਹੈ ਤੇ ਸਾਨੂੰ ਕਹਿੰਦੇ ਫਿਰਕਾ ਪ੍ਰਸਤ ਨੇ ਇੱਕ ਬੰਨੇ ਸਰਕਾਰ ਝੂਠੇ ਕੇਸ ਪਾ ਰਹੀ ਹੈ ਕਿ ਇਹ ਹਿੰਦੂ ਵਿਰੋਧੀ ਲੋਕ ਨੇ ਤੇ ਦੂਜੇ ਬੰਨੇ ਜ਼ਿਲਾਂ ਵਿੱਚ ਬੈਠੇ ਉਹੀ ਲੀਡਰ ਮੰਦਰ ਦੀ ਸਾਰੀ ਕਰ ਰਹੇ ਆ ਸਮਝਣਾ ਚਾਹੀਦਾ ਸਾਨੂੰ ਸਾਧ ਸੰਗਤ ਜੀ ਇਹਨਾਂ ਗੱਲਾਂ ਦੀ ਸਮਝ ਹੋਣੀ ਚਾਹੀਦੀ ਆ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਿਆਂ ਕੋਲ ਮੁ슬ਮਾਨ ਨਬੀ ਆਗੂ ਮੁ슬ਮਾਨ ਆਗੂ ਬੈਠ ਕੇ ਵਿਚਾਰਾਂ ਕਰਦੇ ਸਨ ਔਰ ਕਿੰਨਾ ਕਿੰਨਾ ਚਿਰ ਮਹਾਂਪੁਰਸ਼ਾਂ ਦੇ ਕੋਲ ਬੈਠ ਕੇ ਵਿਚਾਰਾਂ ਕਰਕੇ ਬਾਹਰ ਜਾ ਕੇ ਬਿਆਨ ਦਿੰਦੇ ਸਨ ਕਿ ਇਹ ਸੰਤ ਅਤਵਾਦੀ ਨਹੀਂ ਹਨ ਇਹ ਹੱਕਾਂ ਦੀ ਰਾਖੀ ਕਰਨ ਵਾਲੇ ਆਗੂ ਹਨ